ਸ਼੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਬਟਾਲਾ ਮਾਤਾ ਸੁਲੱਖਣੀ ਜੀ ਨੂੰ ਵਿਆਉਣ ਆਏ ਸੀ ਅਤੇ ਇਸ ਨੂੰ ਲੈ ਕੇ ਹਰ ਸਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੂਰਵ ਪੂਰੀ ਸ਼ਰਧਾ ਅਤੇ ਧੂਮ-ਧਾਮ ਦੇ ਨਾਲ ਬਟਾਲਾ ਦੀ ertidite ਮਨਾਇਆ ਜਾਂਦਾ ਹੈ ਹਰ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਚ ਬਰਾਤ ਰੂਪੀ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲਾ ਦੀ ertidite ਪਹੁੰਚਦਾ ਹੈ ਤੇ ਅਗਲੇ ਦਿਨ ਇਹ ਨਗਰ ਕੀਰਤਨ ਬਟਾਲਾ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦਾ ਹੈ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਸੰਗਤਾਂ ਹਰ ਸਾਲ ਇਸ ਸਮਾਗਮ ਵਿੱਚ ਬਟਾਲਾ ਪਹੁੰਚਦੀਆਂ ਹਨ ਇਸ ਸਾਲ ਇਹ ਵਿਆਹ ਪੂਰਵ 10 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ ਜਿਸ ਦੀਆਂ ਤਿਆਰੀਆਂ ਤੇ ਪ੍ਰਬੰਧਾਂ ਨੂੰ ਲੈ ਕੇ ਬਟਾਲਾ ਦੇ ਗੁਰਦੁਆਰਾ ਸ਼੍ਰੀ ਸਦਕ ਸਤ ਕਰਤਾਰਤਾ ਵਿਖੇ ਐਸਜੀਪੀਸੀ ਦੇ ਮੈਂਬਰਾਂ ਅਤੇ ਸ਼ਰਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਕੀਤੀ ਗਈ ਜਿਸ ਵਿੱਚ ਕੀ ਕੁਝ ਵਿਚਾਰ ਚਰਚਾ ਹੋਈ ਆ ਉਹ ਤੁਹਾਨੂੰ ਸੁਣਾਉਨੇ ਹਾਂ ਇਸ ਮੌਕੇ ਤੇ ਖਾਸ ਤੌਰ ਤੇ ਐਸਜੀਪੀਸੀ ਮੈਂਬਰ ਸਰਦਾਰ ਗੁਰਿੰਦਰਪਾਲ ਸਿੰਘ ਗੋਰਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਗੁਰਵਿੰਦਰ ਸਿੰਘ ਸ਼ਾਮਪੂਰਾ ਨੇ ਕਿਹਾ ਕਿ ਵਿਆਹਪੁਰਬ ਨੂੰ ਲੈ ਕੇ ਤਿਆਰੀਆਂ ਅਤੇ ਪ੍ਰਬੰਧਾਂ ਬਾਰੇ ਮੀਟਿੰਗ ਕੀਤੀ ਗਈ ਹੈ ਤਾਂ ਜੋ ਦੇਸ਼ ਵਿਦੇਸ਼ ਚੋਂ ਪਹੁੰਚਣ ਵਾਲੀਆਂ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਮੂਹ ਨਾਨਕ ਨਾਮ ਲੈਵਾ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸੁਲਖਣੀ ਦੇ ਵਿਆਹ ਪਰੋਦੀ ਲੱਖ ਲੱਖ ਵਧਾਈ ਦਿਨਾ ਅੱਜ ਗੁਰਦੁਆਰਾ ਸਤ ਕਰਤਾਰ ਗਿਆ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਇਲਾਕੇ ਦੇ ਪਤਵੰਤਿਆਂ ਦੀ ਔਰ ਸਭਾ ਸੁਸਾਇਟੀਆਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਮੀਟਿੰਗ ਵਿੱਚ ਸਾਰੇ ਆਪਸ ਵਿੱਚ ਮਿਲ ਕੇ ਵਿਚਾਰਾ ਕਰ ਰਹੇ ਹਾਂ ਵਿਚਾਰਾ ਇਸ ਸੰਬੰਧ ਵਿੱਚ ਨੇ ਕਿ ਜੋ ਇਹ ਕਾਰਜ ਨੇ ਮਾਲਕ ਦੇ ਇਹ ਸਾਰਿਆਂ ਦੇ ਸਹਿਯੋਗ ਨਾਲ ਇਸ ਦਿਨ ਨੂੰ ਮਨਾਇਆ ਜਾਵੇ ਔਰ ਇਹ ਗੁਰਦਰਾ ਕੰਧ ਸਾਹਿਬ ਗੁਰਦਰਾ ਸਤਕਰਤਾਰੀਆ ਸਾਹਿਬ ਗੁਰਦਰਾ ਡੇਰਾ ਸਾਹਿਬ ਇੱਥੇ ਪਹਿਲੀ ਤਰੀਕ ਦੇ ਲਾਗੇ ਹੋ 1 ਸਤੰਬਰ ਦੇ ਲਾਗੇ ਇਹ ਸਾਰੇ ਕਾਰਜ ਆਰੰਭ ਹੋ ਜਾਣੇ ਆ ਕਿਤੇ ਕੀਰਤਨ ਦਰਬਾਰ ਕੇ ਢਾਡੀ ਦਰਬਾਰ ਕਿਤੇ ਹੋਰ ਪ੍ਰੋਗਰਾਮ ਸਾਰੇ ਚੱਲਨੇ ਨੇ ਉਹਦੇ ਇਸੇ ਤਰ੍ਹਾਂ 5 ਤਰੀਕ ਨੂੰ ਗੁਰਦਰਾ ਡੇਰਾ ਸਾਹਿਬ ਜੋ ਮਾਤਾ ਸਰਕਣੀ ਦਾ ਪੇਕਾ ਘਾਰੇ ਉਤੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਆ ਕੇ ਵੀ ਕਰ ਰਹੇ ਨੇ 8 ਤਰੀਕ ਨੂੰ ਇਥੋਂ ਸੰਗਤ ਜਿਹੜੀ ਇਹ ਉਹ ਗੁਰਦੁਆਰਾ ਬੇਰ ਸਾਹਿਬ ਸultanpur Lodhi ਜਾਏਗੀ 8 ਤਰੀਕ ਨੂੰ ਹੀ ਅਖੰਡ ਪਾਠ ਸਾਹਿਬ ਸਾਰੇ ਗੁਰਦੁਆਰਾ ਸਾਹਿਬ ਵਿੱਚ ਆਰੰਭ ਹੋਣਗੇ 9 ਤਰੀਕ ਨੂੰ ਉਥੋਂ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਬਟਾਲੇ ਦੀ ਧਰਤੀ ਤੇ ਆਉਣਾ ਹੈ 10 ਸਤੰਬਰ ਨੂੰ ਇਕ ਮਹਾਨ ਨਗਰ ਕੀਰਤਨ ਗੁਰਦਾਰਾ ਡੇਰਾ ਸਾਹਿਬ ਮਾਤਾ ਸ੍ਰੀ ਸਲਖਣੀ ਦਾ ਜਿਹੜਾ ਪੇਕਾ ਘਰ ਸੀ ਜਿੱਥੇ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਹੋਇਆ ਉਤੋਂ ਉਹ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਗੁਹਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਸ਼ਾਮ ਨੂੰ ਮੁੜ ਕੇ ਗੁਰਦਾਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਹੈ ਮੈਂ ਸਮੁੱਚੀਆਂ ਨਾਨਕ ਨਾਮ ਜਵਾ ਸੰਗਤਾਂ ਨੂੰ ਆਪਣੇ ਵੱਲੋਂ ਆਪਣੇ ਮੈਜਰ ਸਾਹਿਬਾਨ ਵੱਲੋਂ ਆਪਣੇ ਸਾਥੀਆਂ ਵੱਲੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਤੇ ਉੱਥੋਂ ਦੇ ਸਕੱਤਰ ਸਹਿਬਾਨ ਵੱਲੋਂ ਬੇਨਤੀ ਕਰਨਾ ਆਓ ਹਲਕੇ ਇਸ ਦਿਨ ਤੇ ਸਾਰੇ ਇਕੱਤਰ ਹੋ ਕੇ ਧੰਗ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਆਪਾਂ ਵੱਧ ਤੋਂ ਵੱਧ ਜੋਗ ਪ੍ਰਬੰਧ ਵੀ ਕਰਨੇ ਨੇ ਔਰ ਸੰਗਤਾਂ ਦੀ ਆਮਦ ਲਈ ਸਾਰਾ ਸਤਕਾਰ ਵਿੱਚ ਪ੍ਰਬੰਧ ਵੀ ਕਰਨਾ ਹੈ ਉਤੇ ਰਸਤਿਆਂ ਨੂੰ ਸਜਾਵਟ ਵਿੱਚ ਸਜਾਉਣਾ ਜਿੱਥੇ ਪਹਿਲਾਂ ਵੀ ਬੇਨਤੀ ਕੀਤੀ ਹੈ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਹੁੱਲੜ ਬਾਜ ਕੋਈ ਵੀ ਹੋਵੇ ਜਿਹੜਾ ਮਾਹੌਲ ਨੂੰ ਖਰਾਬ ਕਰਦਾ ਹੋਵੇ ਆਪਣੇ ਟਰੈਕਟਰਾਂ 'ਤੇ ਡੀਜੇ ਲਾ ਕੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਲਾ ਕੇ ਸੰਗਤ ਵਿੱਚ ਆ ਕੇ ਜੇ ਕੋਈ ਖਰਾਬੀ ਕਰਦਾ ਉਹ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਉੱਤੇ ਕਰੇ ਪਰ ਸਾਡੀ ਨਿਮਰਤਾ ਸਹਿਤ ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ ਆਓ ਆਪਾਂ ਗੁਰੂ ਨੂੰ ਸਮਰਪਿਤ ਹੋਣਾ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਨਹੀਂ ਕਰਨੀ ਗੁਰੂ ਘਰੋਂ ਅਸੀਸ ਲੈਣ ਲਈ ਸਾਨੂੰ ਗੁਰੂ ਦੇ ਚਰਨਾਂ 'ਚ ਛਿੜਕਾਉਣਾ ਪੈਣਾ ਹੈ ਅੱਜ ਦੀ ਮੀਟਿੰਗ ਵਿੱਚ ਸਾਰੀਆਂ ਵਿਚਾਰਾਂ ਸਾਰੀ ਸੰਗਤ ਦੇ ਹੁੰਦਿਆਂ ਕਰਕੇ ਅਗਲੇ ਫੈਸਲੇ ਸਾਰੇ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਤੱਕ ਸਾਰੀ ਗੱਲ ਕੀਤੀ ਜਾਏਗੀ ਬਹੁਤ ਬਹੁਤ ਫੇਰ ਅੱਜ ਦੀ ਮੀਟਿੰਗ ਵਿੱਚ ਹਾਜ਼ਰ ਸਤਿਕਾਰ ਸਖਸ਼ੀਤਾ ਦਾ ਧੰਨਵਾਦ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਦਾਸ ਮਾਕਰਨਾਲ ਸਿੰਘ ਜਸਨ ਮੈਂਬਰ ਸਰੋਨੀ ਮੇਟੀ ਹਲਕਾ ਬਟਾਲਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਵਿਆਹ ਹਰ ਸਾਲ ਆਪਾਂ ਮਨਾਉਣਾ ਹੈ ਸਰਦਾ ਭਾਵਨਾ ਨਾਲ ਬਣਾਉਨੇ ਆ ਗੁਰੂ ਮਹਾਰਾਜ ਕਿਰਪਾ ਕਰੇ ਸਿੱਖੇ ਪਾਤਸ਼ਾਹ ਬਟਾਲੇ ਦੀ ਸੰਗਤ ਇਹ ਸਤਿਗੁਰ ਜੀ ਇਹ ਚੜ੍ਹਦੀ ਕਲਾ ਵਿੱਚ ਰੱਖਿਓ ਇਹ ਤਾਂ ਇੱਕ ਘਰ ਘਰ ਖੁਸ਼ੀਆਂ ਰੱਖਿਓ ਵਿਆਹ ਦੀ ਜਿਹੜੀ ਗੱਲ ਕਰਦੇ ਜਿੱਦਾਂ ਬਰਾਤ ਆਉਂਦੀ ਬੜਾ ਕੁਝ ਹੁੰਦਾ ਪਰ ਮਹਾਰਾਜ ਬੰਦਾ ਜੀ ਦਾ ਸਵਾਗਤ ਕਰਦਾ ਗੁਰੂ ਮਹਾਰਾਜ ਸਿੱਖੇ ਪਾਤਸ਼ਾਹ ਦੀ ਸਵਾਰੀ ਦਾ ਇਦਾਂ ਹੀ ਕਰਦੇ ਰਹੀਏ ਮਹਾਰਾਜ ਸਿੱਖੇ ਪਾਤਸ਼ਾਹ ਅਗੇ ਅਰਦਾਸ ਬੇਨਤੀ ਕਰਦੇ ਆ ਘਰ ਘਰ ਗਲੀ ਗਲੀ ਮਹੱਲੇ ਮਹੱਲੇ 'ਚ ਆਪਣਾ ਦੀਵ ਮਾਲਾ ਕਰੀਏ ਗੁਰੂ ਮਾਰਾ ਸਿੱਤੇ ਪਾਸ਼ਾ ਜੀ ਦੇ ਪੁਰਸ਼ਿਆਂ ਦਾ ਅਨੰਦ ਮਾਣਿਆ ਬਹੁਤ ਬਹੁਤ ਨਾਗਰ ਦਾ ਪਰੇ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਕਾ ਲਾਹ ਬੇ ਉਰਵਿੰਦਰ ਸਿੰਘ ਸ਼ਾਨਪੁਰਾ ਸਾਫ ਦਾ ਡਾਇਰੈਕਟਰ ਨਾ ਕੋਮਪਿਊਟਰ ਗੁਰੂ ਮੰਦਿਰ ਚੇਤੀ ਸਭ ਤੋਂ ਪਹਿਲਾਂ ਸਾਰਿਆਂ ਨਾਲ ਗੁਰੂ ਕਤੇ ਦੀ ਸਾਜ ਪੁਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਅੱਜ ਦੀ ਜੋ ਮੀਟਿੰਗ ਹੈ ਗੁਰੂ ਨਾਨਕ ਸਾਹਿਬ ਦੇ ਵਿਆਹ ਪਰਪਤੇ ਸੰਗਰਮ ਜੀ ਜੋ ਸਲਾਨਾ ਹੀ ਆਪਾਂ ਮਨਾਉਨੇ ਆ ਉਹਦੇ ਸਬੰਧ ਵਿੱਚ ਰੱਖੀ ਗਈ ਹੈ ਕਿ ਇਸ ਤਰ੍ਹਾਂ ਚੰਗੇ ਢੰਗ ਨਾਲ ਸਾਰੂ ਢਾਂਗੜਾ ਮਰਮਤੀ ਆਸ਼ਾ ਅਨਸਾਰ ਇਹਨੂੰ ਮਨਾਇਆ ਜਾਵੇ ਔਰ ਵਧੀਆ ਤਰੀਕੇ ਨਾਲ ਸਾਥ ਵਹੀ ਤਰੀਕੇ ਨਾਲ ਮਨਾਇਆ ਜਾਵੇ ਔਰ ਨਾਲ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਟਰੈਕਟਰਾਂ ਨਾਲ ਸ਼ਾਮਲ ਹੁੰਦੇ ਆ ਜਾਂ ਉਹ ਵੱਡੇ ਵੱਡੇ ਟੈਕ ਲਾ ਕੇ ਜਾਂ ਉਹ ટાਣੇ ਲਾ ਕੇ ਹੁੱਲੜਬਾਜੀ ਕਰਦੇ ਆ ਉਹਨਾਂ ਨੂੰ ਇਹਨ ਮਰਤਾ ਸਾਹਿਬ ਬੇਨਤੀ ਆ ਕਿ ਵਿਆਹ ਵਰਗਾ ਬੜਾ ਇਤਿਹਾਸਿਕ ਮੌਕਾ ਇਹਦੀ ਕਿ ਇਹਨੂੰ ਚੰਗੇ ਜੋਗ ਤਰੀਕੇ ਨਾਲ ਗੁਰਵਤ ਅਨਸਾਰ ਮਨਾਉਣਾ ਚਾਹੀਦਾ ਨਾ ਕਿ ਹੁੱਲੜਬਾਜੀ ਕਰਨੀ ਚਾਹੀਦੀ। ਕਿ ਸੰਗਤਾਂ ਨੂੰ ਬੇਨਤੀ ਆ ਹੋਰ ਜੋਰ ਬੜੇ ਵਧੀਆ ਤਰੀਕੇ ਨਾਲ ਸ਼ਾਤਮਈ ਦੇ ਕੇ ਨਗਰ ਕੀਰਤ ਵਿੱਚ ਸ਼ਾਮਲ ਹੋ ਕੇ ਵਿਆਹ ਵਰਗੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਦੀ ਕਾਟਾ ਲਾ